ਗੱਲ ਕਰਾਂਗੇ ਭਗਵੰਤ ਸਿੰਘ ਦੀ, ਜਿਨ੍ਹਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਫਿਕਰ ਨਾ ਕਰੋ, ਇਹ ਭਗਵੰਤ ਸਿੰਘ ਮਾਨ ਨਹੀਂ ਹੈਗੇ, ਇਹ ਨੇ ਭਗਵੰਤ ਸਿੰਘ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਮ ਤੋਂ ਜਾਣਦੇ ਹੋ।
ਇਹਨਾਂ ਦੀ ਤੇ ਅੱਜ ਆਡੀਓ ਇੱਕ ਵਾਇਰਲ ਹੋਈ ਹੈਗੀ ਹੈ, ਜਿਸ ਦੇ ਵਿੱਚ ਮੁੱਦਾ ਇਹ ਰੱਖਿਆ ਗਿਆ ਹੈ ਕਿ ਬਠਿੰਡਾ ਜੇਲ੍ਹ ਦੇ ਵਿੱਚ 4 ਸਿੰਘ ਬੰਦ ਹੈਗੇ ਨੇ ਔਰ ਚਾਰੇ ਦੇ ਚਾਰੇ ਅੰਮ੍ਰਿਤਧਾਰੀ ਸਿੰਘ ਨੇ ਔਰ ਇਹਨਾਂ ਨੂੰ ਜਿਹੜੇ ਜੇਲ੍ਹ ਦੇ ਅੰਦਰ ਗੁਰਦੁਆਰਾ ਸਾਹਿਬਾਨ ਹੁੰਦੇ ਨੇ ਉਹਨਾਂ ਦੇ ਦਰਸ਼ਨ ਜਿਹੜੇ ਆ ਨਹੀਂ ਕਰਨ ਦਿੱਤੇ ਜਾ ਰਹੇ। ਜਦੋਂ ਇਹਨਾਂ ਦੀ ਪੂਰੀ ਆਡੀਓ ਸੁਣਦੇ ਨੇ, ਉਹ 'ਚ ਕਹਿੰਦੇ ਆ ਕਿ ਅਸੀਂ ਗੁਲਾਮ ਹੈਗੇ ਆ, ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਅੰਮ੍ਰਿਤ ਸੰਚਾਰ ਤੁਸੀਂ ਕਰੋ, ਵੱਧ ਤੋਂ ਵੱਧ ਤੁਸੀਂ ਗੁਰੂ ਵਾਲੇ ਬਣੋ।
ਜੀ।
ਹੁਣ ਇਹ ਦੇਖੋ ਕਿ ਇੱਕ ਪ੍ਰਧਾਨ ਮੰਤਰੀ ਬਾਜੇਕੇ ਨਾਮ ਦਾ ਸ਼ਖਸ ਜਿਹੜਾ ਕਿ ਪਹਿਲਾਂ ਨਸ਼ੇ ਵੀ ਕਰਦਾ ਸੀ, ਪਰਿਵਾਰ ਵੀ ਆਪਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਇੱਕ ਮਾਤੜ ਪਰਿਵਾਰ ਹੈਗਾ ਹੈ ਤੇ ਕਿਵੇਂ ਉਹਦੀ 2 ਸਾਲਾਂ ਦੇ ਵਿੱਚ ਪੂਰੇ ਸਿੱਖੀ ਸਰੂਪ ਦੇ ਵਿੱਚ ਹੈ ਔਰ ਬਾਕੀਆਂ ਨੂੰ ਹੁਣ ਉਹ ਅੰਮ੍ਰਿਤ ਛਕਣ ਦੀ ਅਪੀਲ ਕਰ ਰਿਹਾ
ਬਿਲਕੁਲ। ਜੀ।
ਬਦਲਾਵ ਇੱਕ ਤਰੀਕੇ ਦਾ ਜਿਹੜਾ ਇਧਰਲੇ ਬੰਨੇ ਤਾਂ ਭਗਵੰਤ ਸਿੰਘ ਹੁਣਾਂ ਦਾ ਦੇਖਣ ਨੂੰ ਮਿਲਿਆ ਹੈਗਾ, ਚਾਹੇ ਸਰੂਪ ਵੱਲੋਂ ਵੀ ਦੇਖੋ ਕਿ ਖੁੱਲ੍ਹਾ ਦਾੜਾ ਹੈਗਾ, ਪ੍ਰਕਾਸ਼ ਹੈਗਾ, ਜਾਂ 2 ਸਾਲਾਂ ਦੇ ਵਿੱਚ ਜਾਂ ਉਹਨਾਂ ਦੇ ਵਿਚਾਰਾਂ ਦੇ ਵਿੱਚ।
ਬਿਲਕੁਲ।
ਹੁਣ ਜਿਹੜਾ ਬੰਦਾ ਨਸ਼ੇ ਪੱਤੇ ਕਰਦਾ ਸੀ, ਜਬਲੀਆਂ ਮਾਰਦਾ ਸੀ, ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਤੇ ਜੇ ਉਹ ਇਸ ਬੰਨੇ ਕਰਕੇ ਲੋਕਾਂ ਨੂੰ ਅਪੀਲ ਕਰ ਰਿਹਾ ਤੇ ਫਿਰ ਕਿਤੇ ਨਾ ਕਿਤੇ ਤੇ ਕੋਈ ਚੀਜ਼ ਤੇ ਹੋਏਗੀ ਨਾ ਜਿਹੜੀ ਉਹਨੂੰ ਇਧਰਲੇ ਬੰਨੇ ਲੈ ਕੇ ਆਈ ਹੈਗੀ ਆ।
ਟ੍ਰਿਗਰ ਕਰ
ਪਰਿਵਾਰ ਦੀ ਪਿਛਲੇ ਦਿਨੀ ਜਿਹੜੀ ਹੈ ਇੰਟਰਵਿਊ ਆਈ, ਉਹ ਕਹਿੰਦੇ ਕਿ ਇਹ ਨਸ਼ਾ ਪੱਤਾ ਤੇ 2 ਮਹੀਨੇ ਪਹਿਲਾਂ ਹੀ ਛੱਡ ਚੁੱਕਾ ਸੀ, ਅੰਮ੍ਰਿਤ ਸੰਚਾਰ ਤੋਂ ਵੀ ਪਹਿਲਾਂ ਹੀ ਛੱਡ ਚੁੱਕਾ ਸੀ, ਔਰ ਫਿਰ ਕਹਿੰਦੇ ਪਰਿਵਾਰ ਵੀ ਸਾਰਾ ਗੁਰੂ ਵਾਲਾ ਬਣ ਗਿਆ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮਾਇਨੇ ਤੇ ਰੱਖਦੀਆਂ ਨੇ।
ਗੱਲ ਕਰਾਂਗੇ ਭਗਵੰਤ ਸਿੰਘ ਦੀ, ਜਿਨ੍ਹਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਫਿਕਰ ਨਾ ਕਰੋ, ਇਹ ਭਗਵੰਤ ਸਿੰਘ ਮਾਨ ਨਹੀਂ ਹੈਗੇ, ਇਹ ਨੇ ਭਗਵੰਤ ਸਿੰਘ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਮ ਤੋਂ ਜਾਣਦੇ ਹੋ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕੈਦ ਸੀਗੇ, ਭੁੱਖ ਹੜਤਾਲ ਦੀ ਗੱਲ ਹੋਈ, ਕਈ ਸਿੰਘ ਪਹਿਲਾਂ ਹੀ ਆ ਚੁੱਕੇ ਨੇ ਪੰਜਾਬ, ਹੁਣ ਹਾਲ ਫਿਲਹਾਲ ਦੇ ਵਿੱਚ ਹੋਰ ਸਿੰਘਾਂ ਦੇ ਵੀ ਵਾਪਸੀ ਦੀ ਗੱਲ ਇੱਥੇ ਹੋ ਰਹੀ ਹੈ ਪੰਜਾਬ ਦੇ ਵਿੱਚ, ਜੋ ਜਿਹੜਾ ਕੇਸ ਚੱਲਦਾ ਪਿਆ ਸੀ ਅਜਨਾਲੇ ਵਾਲਾ। ਪਹਿਲੇ ਬਹਿਰਹਾਲ ਭੁੱਖ ਹੜਤਾਲ ਕਿਸ ਕਿਸ ਬੁਨਿਆਦ ਉੱਤੇ ਇਹਨਾਂ ਨੇ ਸ਼ੁਰੂ ਕੀਤੀ ਹੈ, ਕੀ ਮੰਗਾਂ ਰੱਖੀਆਂ ਨੇ?
ਬਿਲਕੁਲ, ਕੱਲ ਜਿਹੜਾ ਹੈਗਾ ਨਾ ਇੱਕ ਹੋਰ ਵੀਡੀਓ ਜਿਹੜੀ ਤੁਸੀਂ ਵੀ ਦੇਖਿਆ ਹੋਣਾ ਕਿ ਨਾਲ ਦੇ ਜਿਹੜੇ ਸਿੰਘ ਹੈਗੇ ਨੇ ਇੱਕ ਇਹਨਾਂ ਦੀ ਤੇ ਅੱਜ ਆਡੀਓ ਇੱਕ ਵਾਇਰਲ ਹੋਈ ਹੈਗੀ ਹੈ, ਜਿਸ ਦੇ ਵਿੱਚ ਮੁੱਦਾ ਇਹ ਰੱਖਿਆ ਗਿਆ ਹੈ ਕਿ ਬਠਿੰਡਾ ਜੇਲ੍ਹ ਦੇ ਵਿੱਚ 4 ਸਿੰਘ ਬੰਦ ਹੈਗੇ ਨੇ ਔਰ ਚਾਰੇ ਦੇ ਚਾਰੇ ਅੰਮ੍ਰਿਤਧਾਰੀ ਸਿੰਘ ਨੇ ਔਰ ਇਹਨਾਂ ਨੂੰ ਜਿਹੜੇ ਜੇਲ੍ਹ ਦੇ ਅੰਦਰ ਗੁਰਦੁਆਰਾ ਸਾਹਿਬਾਨ ਹੁੰਦੇ ਨੇ ਉਹਨਾਂ ਦੇ ਦਰਸ਼ਨ ਜਿਹੜੇ ਆ ਨਹੀਂ ਕਰਨ ਦਿੱਤੇ ਜਾ ਰਹੇ। ਔਰ ਇਹਨਾਂ ਨੇ ਤੇ ਇੱਥੋਂ ਤੱਕ ਜਿਹੜੀ ਇਹਨਾਂ ਦੀ ਆਡੀਓ ਕਲਿੱਪ ਵਾਇਰਲ ਹੋਈ ਉਸ ਦੇ ਵਿੱਚ ਕਿਹਾ ਕਿ ਸਾਡੇ ਬੈਰਕ ਦੇ ਵਿੱਚ ਤੇ ਹੋਰ ਵੀ ਪਤਾ ਨਹੀਂ ਕਿੱਥੇ ਕਿੱਥੇ ਕੈਮਰੇ ਵਗੈਰਾ ਲਾਏ ਗਏ ਨੇ। ਤੇ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਹੁਣ ਇਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਔਰ ਦੂਜੇ ਬੰਨੇ ਉਹ ਜਿਹੜੇ ਇਹਨਾਂ ਦੇ ਵਕੀਲ ਹੈਗੇ ਨੇ ਉਹਨਾਂ ਦੇ ਵੱਲੋਂ ਕੇਸ ਵੀ ਇਹ ਪਾਇਆ ਗਿਆ ਹੈ ਕਿ ਜੇਲ੍ਹ ਦੇ ਵਿੱਚ ਮਤਲਬ ਇੱਕ ਕੈਦੀ ਦੇ ਆਪਾਂ ਕਹਿ ਲਈਏ ਕਿ ਉਹ ਗੁਰਦੁਆਰੇ 'ਚ ਜਾਣਾ ਚਾਹੁੰਦਾ ਹੈ ਤੇ ਉਹ ਤਾਂ ਉਹਦਾ ਕਾਨੂੰਨੀ ਹੱਕ ਹੈਗਾ ਹੈ ਨਾ, ਉਹਨੂੰ ਕਿਉਂ ਇਸ ਤਰੀਕੇ ਦੇ ਨਾਲ ਰੋਕਿਆ ਜਾਂਦਾ।
ਜੀ।
ਚਲੋ ਡਿਬਰੂਗੜ੍ਹ ਦੇ ਵਿੱਚ ਤੇ ਆਪਾਂ ਮੰਨ ਸਕਦੇ ਹਾਂ ਕਿ ਉੱਥੇ NSA ਦੇ ਅਧੀਨ ਸੀ, ਉੱਥੇ ਗੁਰਦੁਆਰੇ ਦਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੋਏਗਾ, ਪਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤੇ ਹੈਗਾ ਹੈ।
ਜੀ।
ਤੇ ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ ਭਾਈ ਬਸੰਤ ਸਿੰਘ ਦੀ ਇਸੇ ਮਸਲੇ ਨੂੰ ਲੈ ਕੇ, ਕਿਉਂਕਿ ਜੇਲ੍ਹ 'ਚੋਂ ਤੁਸੀਂ ਹੁੰਦਾ ਹੈ ਨਾ ਕਿ ਫੋਨ ਵਗੈਰਾ ਯੂਜ਼ ਕਰ ਸਕਦੇ ਹੋ 5-7 ਮਿੰਟ ਲਈ, ਤੇ ਉਦੋਂ ਫਿਰ ਪਰਿਵਾਰ ਨੇ ਜਿੱਦਾਂ ਆਡੀਓ ਵਗੈਰਾ ਜਾਂ ਰਿਕਾਰਡ ਕਰਕੇ ਜਿਹੜੀ ਹੈ ਥੋੜ੍ਹੀ ਬਹੁਤੀ ਜਿਹੜੀ ਹੈ ਬਾਹਰ ਕੱਢੀ ਹੈਗੀ ਆ। ਹੁਣ ਤੁਸੀਂ ਇਹ ਦੇਖੋ, ਔਰ ਇਸ ਦੇ ਨਾਲ ਨਾਲ ਜਦੋਂ ਇਹਨਾਂ ਦੀ ਪੂਰੀ ਆਡੀਓ ਸੁਣਦੇ ਨੇ, ਉਹ 'ਚ ਕਹਿੰਦੇ ਆ ਕਿ ਅਸੀਂ ਗੁਲਾਮ ਹੈਗੇ ਆ, ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਅੰਮ੍ਰਿਤ ਸੰਚਾਰ ਤੁਸੀਂ ਕਰੋ, ਵੱਧ ਤੋਂ ਵੱਧ ਤੁਸੀਂ ਗੁਰੂ ਵਾਲੇ ਬਣੋ।
ਜੀ।
ਹੁਣ ਇਹ ਦੇਖੋ ਕਿ ਇੱਕ ਪ੍ਰਧਾਨ ਮੰਤਰੀ ਬਾਜੇਕੇ ਨਾਮ ਦਾ ਸ਼ਖਸ ਜਿਹੜਾ ਕਿ ਪਹਿਲਾਂ ਨਸ਼ੇ ਵੀ ਕਰਦਾ ਸੀ, ਪਰਿਵਾਰ ਵੀ ਆਪਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਇੱਕ ਮਾਤੜ ਪਰਿਵਾਰ ਹੈਗਾ ਹੈ, ਤੇ ਕਿਵੇਂ ਉਹਦੀ 2 ਸਾਲਾਂ ਦੇ ਵਿੱਚ ਪੂਰੇ ਸਿੱਖੀ ਸਰੂਪ ਦੇ ਵਿੱਚ ਹੈ, ਔਰ ਬਾਕੀਆਂ ਨੂੰ ਹੁਣ ਉਹ ਅੰਮ੍ਰਿਤ ਛਕਣ ਦੀ ਅਪੀਲ ਕਰ ਰਿਹਾ ਜਿਹੜੇ ਕਈ ਵਾਰੀ ਸ਼ੱਕ ਕਰਦੇ ਨੇ, ਔਰ ਕਹਿੰਦਾ ਕਿ ਬਕਾਇਦਾ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ ਔਰ ਇਸੇ ਤਰੀਕੇ ਦੇ ਨਾਲ ਭੁੱਖ ਹੜਤਾਲ ਜਾਰੀ ਰਹੇਗੀ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਬਿਲਕੁਲ ਜੀ,
ਔਰ ਇਹ ਵੀ ਕਹਿ ਰਿਹਾ ਹੈਗਾ ਕਿ ਇਹ ਸਾਡਾ ਵੇ ਨਹੀਂ ਹੈਗਾ, ਪਰ ਅਸੀਂ ਕੁਝ ਕਰ ਨਹੀਂ ਸਕਦੇ ਜਦੋਂ ਅਸੀਂ ਜੇਲ੍ਹ ਦੇ ਅੰਦਰ ਹੈਗੇ ਆ। ਹੁਣ ਦੇਖਦੇ ਹਾਂ ਕਿ ਕੀ ਇੱਥੇ ਸਰਕਾਰਾਂ ਕੋਈ ਪੈਰਵਾਈ ਕਰਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਨਹੀਂ, ਪਰ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਬਦਲਾਵ ਇੱਕ ਤਰੀਕੇ ਦਾ ਜਿਹੜਾ ਇੱਧਰਲੇ ਬੰਨੇ ਤਾਂ ਭਗਵੰਤ ਸਿੰਘ ਹੁਣਾਂ ਦਾ ਦੇਖਣ ਨੂੰ ਮਿਲਿਆ ਹੈਗਾ, ਚਾਹੇ ਸਰੂਪ ਵੱਲੋਂ ਵੀ ਦੇਖੋ ਕਿ ਖੁੱਲ੍ਹਾ ਦਾੜਾ ਹੈਗਾ, ਪ੍ਰਕਾਸ਼ ਹੈਗਾ, ਜਾਂ 2 ਸਾਲਾਂ ਦੇ ਵਿੱਚ ਜਾਂ ਉਹਨਾਂ ਦੇ ਵਿਚਾਰਾਂ ਦੇ ਵਿੱਚ।
ਬਿਲਕੁਲ
ਹੁਣ ਜਿਹੜਾ ਬੰਦਾ ਨਸ਼ੇ ਪੱਤੇ ਕਰਦਾ ਸੀ, ਜਬਲੀਆਂ ਮਾਰਦਾ ਸੀ, ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਤੇ ਜੇ ਉਹ ਇਸ ਬੰਨੇ ਕਰਕੇ ਲੋਕਾਂ ਨੂੰ ਅਪੀਲ ਕਰ ਰਿਹਾ ਤੇ ਫਿਰ ਕਿਤੇ ਨਾ ਕਿਤੇ ਤੇ ਕੋਈ ਚੀਜ਼ ਤੇ ਹੋਏਗੀ ਨਾ ਜਿਹੜੀ ਉਹਨੂੰ ਇੱਧਰਲੇ ਬੰਨੇ ਲੈ ਕੇ ਆਈ ਹੈਗੀ ਆ।
ਟ੍ਰਿਗਰ ਕਰ ਰਹੀ ਹੈ
ਜਾਂ ਉਹਦੇ ਪਰਿਵਾਰ ਦੀ ਪਿਛਲੇ ਦਿਨੀ ਜਿਹੜੀ ਹੈ ਇੰਟਰਵਿਊ ਆਈ, ਉਹ ਕਹਿੰਦੇ ਕਿ ਇਹ ਨਸ਼ਾ ਪੱਤਾ ਤੇ 2 ਮਹੀਨੇ ਪਹਿਲਾਂ ਹੀ ਛੱਡ ਚੁੱਕਾ ਸੀ, ਅੰਮ੍ਰਿਤ ਸੰਚਾਰ ਤੋਂ ਵੀ ਪਹਿਲਾਂ ਹੀ ਛੱਡ ਚੁੱਕਾ ਸੀ, ਔਰ ਫਿਰ ਕਹਿੰਦੇ ਪਰਿਵਾਰ ਵੀ ਸਾਰਾ ਗੁਰੂ ਵਾਲਾ ਬਣ ਗਿਆ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮਾਇਨੇ ਤੇ ਰੱਖਦੀਆਂ ਹੀ ਨੇ।
ਬਿਲਕੁਲ ਜੀ। ਗੱਲ ਜਦ ਅਸੀਂ ਡਿਬਰੂਗੜ੍ਹ ਦੇ ਸਿੰਘਾਂ ਦੀ ਕਰ ਰਹੇ ਹਾਂ ਤੇ ਨਾਮ ਇਸ ਦੇ ਵਿੱਚ ਭਾਈ ਪੱਪਲਪ੍ਰੀਤ ਸਿੰਘ ਦਾ ਵੀ ਆਉਂਦਾ ਹੈ, ਜਿਨ੍ਹਾਂ ਦੀਆਂ ਪੰਜਾਬ ਲਿਆਉਣ ਦੀਆਂ ਕਿਆਸਰਾਈਆਂ ਦੀ ਗੱਲ ਬੀਤੇ ਦਿਨਾਂ ਦੇ ਵਿੱਚ ਹੁੰਦੀ ਪਈ ਸੀ। ਪੰਜਾਬ ਲਿਆਂਦਾ ਜਾ ਰਿਹਾ ਭਾਈ ਪੱਪਲਪ੍ਰੀਤ ਸਿੰਘ ਨੂੰ। ਕੀ ਇਸ ਦੇ ਵਿੱਚ ਅਸੀਂ ਅਗਲੀ ਕਤਾਰ ਦੇ ਵਿੱਚ ਅਗਲਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਦਾ ਸੁਣ ਸਕਦੇ ਹਾਂ ਜਾਂ ਨਹੀਂ?
ਬਿਲਕੁਲ, ਇਹ ਹੁਣ ਟਰਮ ਜਿਹੜੀ ਹੈਗੀ ਹੈ ਤਕਰੀਬਨ ਜਿਹੜਾ ਹੈ 10 ਤਰੀਕ ਨੂੰ ਇਹਨਾਂ ਦਾ, 9 ਤਰੀਕ ਨੂੰ ਸਾਲ ਇਹਨਾਂ ਦਾ ਪੂਰਾ ਜਿਹੜਾ ਹੈ ਖਤਮ ਹੋਣਾ ਸੀ, ਔਰ ਟੀਮ ਜਿਹੜੀ ਹੈ ਖਬਰਾਂ ਆਈ ਹਨ ਕਿ ਡਿਬਰੂਗੜ੍ਹ ਪਹੁੰਚ ਚੁੱਕੀ ਹੈ, ਇਹਨਾਂ ਨੂੰ ਜਲਦੀ ਉਸੇ ਤਰੀਕੇ ਦੇ ਨਾਲ ਪੰਜਾਬ ਲੈ ਕੇ ਆਂਦਾ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਦਾ ਵੀ ਰਿਮਾਂਡ ਲਿਆ ਜਾਏਗਾ, ਜਾਂ ਜਿਸ ਤਰੀਕੇ ਦੇ ਨਾਲ ਉਹੀ ਅਜਨਾਲੇ ਵਾਲੇ ਕੇਸ ਦੇ ਵਿੱਚ ਇਹਨਾਂ ਤੇ ਹੋ ਸਕਦਾ ਕਿ ਹੋਰ ਵੀ ਜਿਹੜੇ ਕੇਸ ਨਾਲ ਹੋਣ, ਤੇ ਫਿਰ ਉਸ ਤੋਂ ਬਾਅਦ ਇੱਥੇ ਪੰਜਾਬ ਦੇ ਵਿੱਚ ਕਿਸੇ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਜਾਏਗਾ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ 22 ਤਰੀਕ ਦੇ ਲਾਗੇ ਜਾ ਕੇ ਖਤਮ ਹੋਣਾ ਹੈ, ਉਹਨਾਂ ਦੀ ਸਥਿਤੀ ਜਿਹੜੀ ਹੈ 22 ਤਰੀਕ ਨੂੰ ਕਲੀਅਰ ਹੋਏਗੀ।
ਠੀਕ,
ਹੁਣ ਤੁਸੀਂ ਇਹ ਦੇਖੋ ਨਾ ਕਿ ਇਹੀ ਕੈਮਰੇ ਵਗੈਰਾ ਲਾਉਣੇ ਜਾਂ ਇਸ ਤਰੀਕੇ ਦੀਆਂ ਇਹੀ ਕਾਰਵਾਈਆਂ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਉਹਨਾਂ ਦਾ 1 ਸਾਲ ਦਾ ਜਿਹੜਾ NSA ਹੈ ਉਹ ਜਦੋਂ ਪੂਰਾ ਹੋਣ ਵਾਲਾ ਸੀ ਤੇ ਉਦੋਂ ਵੀ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ।
ਸ਼ੁਰੂ ਕਰ ਦਿੱਤੀਆਂ।
ਕੀ ਫਿਰ ਇਸ ਤਰੀਕੇ ਦੇ ਨਾਲ ਹੁਣ ਦੂਜੀ ਗੱਲ ਇਹ ਵੀ ਹੈ ਕਿ NSA 2 ਸਾਲ ਤੋਂ ਬਾਅਦ ਤੁਸੀਂ ਜਿਹੜੀ ਉਹਦੀ ਟਰਮ ਹੈ ਉਸ ਤਰੀਕੇ ਨਾਲ ਵਧਾ ਨਹੀਂ ਸਕਦੇ। ਕੀ ਉਹਨਾਂ ਤੇ UAPA ਲਗਾਇਆ ਜਾਂਦਾ ਹੈ, ਕੀ ਕੁਝ ਕੀਤਾ ਜਾਂਦਾ, ਇਹ ਤੇ ਆਉਣ ਵਾਲੇ ਦਿਨਾਂ 'ਚ ਕਲੀਅਰ ਹੋਏਗਾ।
ਠੀਕ,
ਪਰ NSA ਦੀ ਹਾਲ ਦੀ ਘੜੀ ਜਿਹੜੀ ਟਰਮ ਖਤਮ ਹੋਈ ਹੈ ਉਸ ਤੋਂ ਬਾਅਦ ਇਹੀ ਲੱਗ ਰਿਹਾ ਕਿ ਹੌਲੀ ਹੌਲੀ ਜਿਹੜੇ ਹੈ ਸਿੰਘ ਇਹਨਾਂ ਨੂੰ ਵਾਪਸ ਲੈ ਕੇ ਆਂਦਾ ਜਾ ਰਿਹਾ।
ਬਿਲਕੁਲ ਜੀ। ਜੋ NSA ਦੀ ਟਰਮ ਹੁਣ ਖਤਮ ਹੋਣ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਵੇਖਣਾ ਰਹੇਗਾ ਉਸ ਦੇ ਵਿੱਚ ਉਸ ਤੋਂ ਬਾਅਦ ਸਰਕਾਰਾਂ ਕੀ ਕੁਝ ਦਾਅ ਪੇਚ ਖੇਡਦੀਆਂ ਨੇ।
ਕੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਪਹੁੰਚਣਗੇ ਜਲਦ ਤੇ ਜੋ ਅਜਨਾਲੇ ਦੇ ਕੇਸ ਦੇ ਵਿੱਚ ਅਤੇ ਹੋਰਨਾਂ ਕੇਸ ਦੇ ਵਿੱਚ ਲੋੜੀਂਦਾ ਹੈਗੇ ਨੇ, ਪੁਲਿਸ ਉਸ ਦੇ ਉੱਤੇ ਕੀ ਕੁਝ ਕਾਰਵਾਈ ਕਰੇਗੀ, ਇਹ ਵੇਖਣਾ ਰਹੇਗਾ।